ਤਿੰਨਾਂ ਬੰਦਿਆਂ ਨੇ ਪਊਆ ਲਿਆ ਇੱਕ ਜੀ, ਉਹ ਪੀਣ ਲੱਗੇ, ਪੀਤੀ ਹੈ ਜੀ। ਜਦੋਂ ਪੀਤੀ ਹੈ, ਪੀਂਦੇ ਸਾਰ ਜੀ 10-10 ਮਿੰਟਾਂ ਬਾਅਦ ਜੀ ਫੁੜਕੀ ਗਏ।
ਤੋਂ ਜਿੱਥੋਂ ਇਹ ਸ਼ਰਾਬ ਜਿਹੜੀਆਂ ਪੇਟੀਆਂ ਲੋਕ ਵੇਚਦੇ ਨੇ, ਇੱਕ ਸ਼ਰਾਬ ਦੇ ਠੇਕੇ ਤੇ ਰੋਜ਼ ਦੀਆਂ 25 ਪੇਟੀਆਂ ਵਿਕਦੀਆਂ ਨੇ, ਤੇ ਜੇ ਉਹ ਠੇਕੇਦਾਰ 50 ਪੇਟੀਆਂ ਚੁੱਕ ਰਿਹਾ ਤਾਂ ਕਿਉਂ ਚੁੱਕ ਰਿਹਾ? 25 ਪੇਟੀਆਂ ਕਿਧਰੇ ਵੇਚ ਰਿਹਾ? ਜੇ ਉਹ ਵੇਚ ਰਿਹਾ ਤਾਂ ਸਮਗਲਿੰਗ ਕਰ ਰਿਹਾ, ਤੇ ਕਿਉਂ ਨਹੀਂ ਉਹਨਾਂ ਤੇ ਨੱਥ ਪਾਈ ਜਾਂਦੀ? ਉੱਥੇ ਜਾ ਕੇ ਉਹਨਾਂ ਨੇ ਫੋਟੋਆਂ ਖਿਚਾਈਆਂ ਵੀ ਅਸੀਂ ਨਕਲੀ ਸ਼ਰਾਬ ਦੀ ਫੈਕਟਰੀ ਫੜੀ ਹੈ, ਤੇ ਜੇ ਫੈਕਟਰੀ ਫੜੀ ਹੈ ਤੇ ਉਹ ਫੈਕਟਰੀ ਵਾਲੇ ਤੇ ਉਹਨਾਂ ਨੇ ਪਰਚਾ ਦੇ ਦਿੱਤਾ। ਕਿਉਂ ਨਹੀਂ ਉਹਦੀ ਬਰੀਕੀ ਨਾਲ ਜਾਂਚ ਕੀਤੀ ਗਈ ਵੀ ਉਹ ਸ਼ਰਾਬ ਕਿੱਥੋਂ ਆਈ ਹੈ, ਉਹ ਕਿਹੜੇ ਠੇਕੇਦਾਰਾਂ ਤੋਂ ਆਈ ਹੈ? ਉਹਦੀ ਜਾਂਚ ਹੋਣੀ ਚਾਹੀਦੀ ਸੀ। ਅੱਜ ਮੈਂ ਐਕਸਾਈਜ਼ ਨੂੰ ਕਹਿਣਾ ਚਾਹੁੰਦਾ, ਆਓ ਤੁਸੀਂ 3-3 ਹਜ਼ਾਰ, 4-4 ਹਜ਼ਾਰ, 5-5 ਹਜ਼ਾਰ, 10-10 ਹਜ਼ਾਰ ਪੇਟੀਆਂ ਇੱਕ ਠੇਕੇਦਾਰ ਨੂੰ ਸ਼ਰਾਬ ਦਿੰਦੇ ਪਏ ਹੋ। ਤੁਸੀਂ ਇੱਕ ਇੰਸਪੈਕਟਰ ਦਿਓ, ਮੈਨੂੰ ਠੇਕੇ ਤੇ ਬਿਠਾਓ, ਸ਼ਾਮ ਤੱਕ 50 ਪੇਟੀਆਂ ਨਹੀਂ ਵਿਕਦੀਆਂ। ਜੇ 50 ਪੇਟੀਆਂ ਨਹੀਂ ਵਿਕਦੀਆਂ ਤਾਂ 200 ਪੇਟੀ ਕਿਉਂ ਦੇ ਰਹੇ ਹੋ? ਜੇ 200 ਪੇਟੀ ਦੇ ਰਹੇ ਹੋ, 150 ਪੇਟੀ ਫਾਲਤੂ ਦੇ ਰਹੇ ਹੋ, ਕਿਉਂਕਿ ਤੁਹਾਨੂੰ ਠੇਕਿਆਂ ਤੋਂ ਪੈਸੇ ਮਿਲਦੇ ਨੇ। ਆ ਠੇਕੇ ਦੇ ਨਾਲ ਹੀ ਕੋਈ ਇੱਥੇ ਪਲਾਟ ਹੋਏਗਾ, ਪਲਾਟ ਦੇ ਵਿੱਚ ਸ਼ਰੇਆਮ ਲੋਕੀ ਚਿੱਟਾ ਪੀਂਦੇ ਪਏ ਨੇ, ਸ਼ਰੇਆਮ ਲੋਕੀ ਉੱਥੇ ਦਾਰੂ ਪੀਂਦੇ ਪਏ ਨੇ ਪਲਾਟਾਂ ਦੇ ਵਿੱਚ, ਕਿਉਂਕਿ ਚਿੱਟਾ ਚਿੱਟਾ ਵੀ ਉਸੇ ਤਰੀਕੇ ਨਾਲ ਵਿਕ ਰਿਹਾ, ਸ਼ਰਾਬ ਵੀ ਉਸੇ ਤਰੀਕੇ ਨਾਲ ਵਿਕ ਰਹੀ ਹੈ। ਆ ਸੋਲੋ ਕਹਿੰਦੇ ਮਹੱਲੇ ਦੇ ਵਿੱਚ ਸ਼ਰੇਆਮ ਲੋਕੀ ਬੱਚਾ ਚਿੱਟਾ ਪੀਂਦੇ ਨੇ, ਪਰ ਇਹ ਲੋਕ ਵਿਚਾਰੇ ਡਰਦੇ ਨੇ, ਕਬੀਲਦਾਰ ਨੇ, ਉਹ ਕਹਿੰਦੇ ਜਿਹਦਾ ਨਾਂ ਲੈਣੇ ਵਾਲਾ ਕਿਰਪਾਨ ਲੈ ਕੇ ਆ ਜਾਂਦਾ। ਇਹ ਜਿਹੜੇ ਲੋਕ ਮਰ ਰਹੇ ਨੇ ਜੀ, ਇਹ ਇਹੋ ਹੀ ਹੋ ਰਿਹਾ ਕਿ ਸ਼ਰਾਬ ਜਿਹੜੀ ਹੈ ਉਹ ਲੋਕੀ ਲੈ ਜਾਂਦੇ ਨੇ, ਪੇਟੀਆਂ ਲੈ ਜਾਂਦੇ ਨੇ, ਪੇਟੀਆਂ ਲਿਜਾ ਕੇ ਜਿਹੜੇ ਨੇ ਘਰਾਂ ਦੇ ਵਿੱਚ ਲੋਕੀ ਇੱਕ ਬੋਤਲ ਦੀ ਤਿੰਨ ਤਿੰਨ ਬੋਤਲਾਂ ਬਣਾਉਂਦੇ ਨੇ, ਜ਼ਹਿਰੀਲੀਆਂ ਚੀਜ਼ਾਂ ਪਾਉਂਦੇ ਨੇ ਤੇ ਮੌਤਾਂ ਹੋ ਰਹੀਆਂ ਨੇ।
ਤਾਂ ਦੋਸਤੋ ਵੀ ਜਿਹੜੀ ਨਕਲੀ ਸ਼ਰਾਬ ਜਾਂ ਜ਼ਹਿਰੀਲੀ ਸ਼ਰਾਬ ਪੀਣ ਕਰਕੇ ਜਿਨ੍ਹਾਂ ਤਿੰਨਾਂ ਦੀ ਡੈਥ ਹੋਈ ਸੀ, ਉਹਨਾਂ ਦੇ ਵਿੱਚ ਦੂਜੇ ਦੇ ਪਰਿਵਾਰ ਦੇ ਕੋਲੇ ਅਸੀਂ ਬੈਠੇ ਹਾਂ ਤੇ ਗੱਲਬਾਤ ਕਰਦੇ ਹਾਂ। ਬਾਈ ਜੀ, ਕੱਲ ਇੰਸੀਡੈਂਟ, ਮਤਲਬ ਤੁਸੀਂ ਦੱਸੋ ਵੀ ਕੱਲ ਰਾਤ ਕਿੰਨੇ ਵਜੇ ਦੀ ਗੱਲ ਸੀ ਤੇ ਮੁੰਡੇ ਦਾ ਕੀ ਨਾਮ ਸੀਗਾ?
ਨਾਮ ਜੀ ਦੇਬੀ ਸੀ ਜੀ। ਇਹ ਤਿੰਨ ਬੰਦੇ ਸੀ ਜੀ। ਤਿੰਨਾਂ ਬੰਦਿਆਂ ਨੇ ਪਊਆ ਲਿਆ ਇੱਕ ਜੀ, ਉਹ ਪੀਣ ਲੱਗੇ, ਪੀਤੀ ਹੈ ਜੀ। ਜਦੋਂ ਪੀਤੀ ਹੈ, ਪੀਂਦੇ ਸਾਰ ਜੀ 10-10 ਮਿੰਟਾਂ ਬਾਅਦ ਜੀ ਫੁੜਕੀ ਗਏ।
ਤੁਸੀਂ ਸਾਹਮਣੇ ਸੀਗੇ ਉਦੋਂ ਉਸ ਟਾਈਮ ਤੇ?
ਨਹੀਂ, ਅਸੀਂ ਘਰੇ ਸੀ ਸਾਰੀ, ਸਾਨੂੰ ਤਾਂ ਬਾਅਦ ਚ ਪਤਾ ਚੱਲਿਆ ਨਾ ਜੀ।
ਕਿੱਥੇ ਕਿੱਥੇ ਬੈਠ ਕੇ ਪੀ ਰਹੇ ਸੀ?
ਆ ਇੱਥੇ ਪੈਲਸ ਦੇ ਕੋਲ ਸੀ, ਜਿਹੜੇ ਵਿਹਲੇ ਹੈਗਾ ਸੀ ਮੈਦਾਨ ਜੀ।
ਤੇ ਜਿਹੜੀ ਸ਼ਰਾਬ ਹੈ ਉਹ ਕਿੱਥੋਂ ਲਿਆਂਦੀ ਸੀਗੀ?
ਇਹ ਵੀ ਨਹੀਂ ਪਤਾ ਕਿੱਥੋਂ ਲੈ ਕੇ ਆਏ, ਕਿੱਥੋਂ ਨਹੀਂ ਲੈ ਕੇ ਆਏ ਜੀ।
ਤੇ ਕਹਿੰਦੇ ਜੀ ਵੀ ਠੇਕੇ ਤੋਂ ਮਤਲਬ ਜ਼ਹਿਰੀਲੀ ਸ਼ਰਾਬ ਮਿਲਦੀ ਹੈ, ਕੋਈ ਹੈ?
ਨਹੀਂ, ਦੇਖੋ ਜੀ, ਇਸੇ ਗੱਲ ਦਾ ਐਵੇਂ ਝੂਠ ਨਾ ਮਾਰੀ ਜਾਈਏ ਜੀ, ਵੀ ਹੁਣ ਪਤਾ ਨਹੀਂ ਕਿੱਥੋਂ ਲਿਆਇਆ ਜੀ, ਠੇਕਿਓਂ ਲਿਆਇਆ ਕਿ ਕਿਸੇ ਘਰੋਂ ਲੈ ਕੇ ਆਇਆ ਜੀ।
ਕਿੰਨੀ ਉਮਰ ਸੀ ਮੁੰਡੇ ਦੀ?
42 ਸਾਲ।
ਤੇ ਬੱਚੇ?
ਦੋ ਕੁੜੀਆਂ, ਇੱਕ ਮੁੰਡਾ।
ਅੱਛਾ, ਤੇ ਹੁਣ ਬਾਈ ਜੀ, ਤੁਸੀਂ ਇਸ ਗੱਲ ਦਾ ਜ਼ਿੰਮੇਵਾਰ ਕਿਹਨੂੰ ਸਮਝਦੇ ਹੋ ਵੀ ਜਿਹੜਾ ਪੰਜਾਬ ਦੇ ਵਿੱਚ ਆਏ ਨਾ ਆਏ ਦਿਨ ਇਹ ਘਟਨਾਵਾਂ ਹੋ ਰਹੀਆਂ ਨੇ?
ਘਟਨਾਵਾਂ ਤਾਂ ਸਰਕਾਰ ਦੀਆਂ ਜੀ, ਜੋ ਕੰਮ ਕਿ ਸਰਕਾਰ ਦੇ ਹੁੰਦੇ, ਸਰਕਾਰ ਤੇ ਚਿੜੀ ਦਾ ਪੱਤਾ ਨਾ ਹਿੱਲਣ ਦੇਵੇ ਜੀ। ਇਹ ਸਰਕਾਰ ਆਪਣੇ ਆਈ ਦੇ ਆ ਜੇ ਜੀ, ਪੱਤਾ ਵੀ ਨਾ ਹਿੱਲਣ ਦੇਵੇ ਜੀ। ਜੋ ਕੰਮ ਕਰਾ ਰਹੀ ਹੈ ਸਰਕਾਰ ਦੇ ਹੋ ਰਿਹਾ ਜੀ। ਚਿੱਟਾ ਬਚਾ ਰਹੀ ਹੈ, ਸਰਕਾਰਾਂ ਬਚਾ ਰਹੀਆਂ ਜੀ। ਹੁਣ ਅੱਜ ਮਜੀਠੀਆ ਦੇ ਕੋਲ 28 27 ਬੰਦੇ ਮਰ ਗਏ ਜੀ, ਉਹੀ ਹਾਲਤ ਤੇ ਹੁਣ ਹੋ ਰਿਹਾ ਜੀ। ਤਿੰਨ ਬੰਦੇ 10 ਮਿੰਟਾਂ ਦੇ ਵਿੱਚ ਮਰ ਜਾਣੇ ਜੀ। ਹੁਣ ਤੁਸੀਂ ਆਪ ਦੇਖ ਲਓ ਜੀ।
ਜੀ, ਬਹੁਤ ਬਹੁਤ ਬੇਦੀ ਸਾਹਿਬ, ਤੁਸੀਂ ਕਿਵੇਂ ਦੇਖਦੇ ਹੋ ਜਿਹੜੀ ਘਟਨਾ ਹੋਈ ਹੈ? ਅਸਲ ਪਹਿਲਾਂ ਮਜੀਠੀਆ ਦੇ ਵਿੱਚ ਹੋਈ ਹੈ, ਹੁਣ ਇੱਧਰ ਹੋਈ ਹੈ, ਕੀ ਹੋ ਸਕਦਾ ਇਹਦਾ?
ਦੇਖੋ, ਅੱਜ ਲੁਧਿਆਣਾ ਦੇ ਵਿੱਚ ਨੂਰਵਾਲਾ ਰੋਡ ਦੇ ਉੱਪਰ ਤਿੰਨ ਮੌਤਾਂ ਹੋਈਆਂ ਨੇ ਔਰ ਮੈਂ ਚਲੋ ਪਰਿਵਾਰ ਦੇ ਨਾਲ ਦੁੱਖ ਸਾਂਝਾ ਕਰਨ ਆਏ ਆ। ਦੇਖੋ, ਮੈਂ ਅੱਜ ਤੋਂ ਪਹਿਲਾਂ ਮੈਂ ਕਈ ਦਫਾ ਬਾਰ-ਬਾਰ ਜਦੋਂ ਵੀ ਤੁਸੀਂ ਕਈ ਦਫਾ ਇੰਟਰਵਿਊ ਲੈਣ ਆਏ ਹੋ, ਮੈਂ ਤੁਹਾਨੂੰ ਹਮੇਸ਼ਾ ਕਿਹਾ ਹੈ ਕਿ ਜਿੰਨੀ ਦੇਰ ਤੱਕ ਸਰਕਾਰ ਸਖਤੀ ਨਹੀਂ ਕਰੇਗੀ। ਅੱਜ ਸ਼ਰਾਬ ਜਿਹੜੀ ਹੈ, ਜਦੋਂ ਦੱਸ ਰਹੇ ਨੇ ਵੀ ਪਤਾ ਨਹੀਂ ਉਹਨੇ ਕਿੱਥੋਂ ਲਈ ਹੈ, ਗਲੀ ਚੋਂ ਲਈ ਹੈ, ਮੁਹੱਲੇ ਚੋਂ ਲਈ ਹੈ, ਇਹ ਵਾਕਈ ਗੱਲ ਠੀਕ ਕਹਿ ਰਹੇ ਨੇ। ਦੇਖੋ, ਸੱਚ ਬੋਲ ਰਹੇ ਨੇ। ਅੱਜ ਕਿਸੇ ਠੇਕੇਦਾਰ ਨੂੰ ਫਸਾਉਣਾ ਹੋਵੇ, ਜਿਹਨੂੰ ਮਰਜ਼ੀ ਫਸਾ ਦਿਓ, ਪਰ ਉਹ ਸੱਚ ਬੋਲ ਰਹੇ ਨੇ, ਪਰਮਾਤਮਾ ਦੇ ਹੈਗਾ ਨਾ। ਅੱਜ ਨਾ ਹਰ ਗਲੀਆਂ ਦੇ ਵਿੱਚ ਲੋਕੀ ਸ਼ਰਾਬ ਵੇਚਦੇ ਪਏ ਨੇ ਔਰ ਪੁਲਿਸ ਬਕਾਂਦੀ ਪਈ ਹੈ। ਅਜੇ ਪੁਲਿਸ ਦਾ ਹੱਥ ਘੱਟ ਇਹਦੇ 'ਚ, ਇਹਦੇ 'ਚ ਸਭ ਤੋਂ ਜ਼ਿਆਦਾ ਐਕਸਾਈਜ਼ ਮਹਿਕਮੇ ਦਾ ਹੱਥ ਹੈ। ਜੇ ਐਕਸਾਈਜ਼ ਮਹਿਕਮਾ ਸਖਤੀ ਕਰੇ ਤੇ ਐਕਸਾਈਜ਼ ਮਹਿਕਮਾ ਸਖਤੀ ਕਰੇਗਾ ਤੇ ਘਰ ਘਰ ਸ਼ਰਾਬ ਕਿੱਦਾਂ ਵਿਕ ਸਕਦੀ ਹੈ? ਇਹ ਸ਼ਰਾਬ ਦੇ ਠੇਕੇਦਾਰਾਂ ਨੂੰ ਸ਼ਰਾਬ ਦੀਆਂ ਪੇਟੀਆਂ ਇੰਨੀਆਂ ਕੁ ਦੇ ਦਿੰਦੇ ਨੇ, ਉਹ ਬਲੈਕ 'ਚ ਗਲੀ ਮੁਹੱਲਿਆਂ 'ਚ ਲੈ ਜਾਂਦੇ ਨੇ। ਉਹ ਫਿਰ ਜਿਹੜਾ ਕੋਈ ਬੋਤਲ ਲੈ ਜਾਂਦਾ, ਉਹ ਇੱਕ ਬੋਤਲ ਦੀ ਦੋ ਬੋਤਲਾਂ, ਤਿੰਨ ਬੋਤਲਾਂ ਉਹਦੀ ਬਣਾਉਂਦਾ ਹੈ, ਜ਼ਹਿਰੀਲੀਆਂ ਚੀਜ਼ਾਂ ਪਾਉਂਦਾ ਹੈ। ਜਿੰਨੀ ਦੇਰ ਤੱਕ ਐਕਸਾਈਜ਼ ਮਹਿਕਮਾ ਸਖਤੀ ਨਹੀਂ ਕਰੇਗਾ, ਉਨੀ ਦੇਰ ਤੱਕ ਇਹ ਮੌਤਾਂ ਹੁੰਦੀਆਂ ਰਹਿਣਗੀਆਂ।
ਸਰ, ਜਿਹੜੀ ਸ਼ਰਾਬ ਰੇਟ ਤੋਂ ਉੱਪਰ ਵਿਕਦੀ ਹੈ, ਸਸਤੇ ਲੈਣ ਕਰਕੇ ਲੋਕ ਬਾਹਰੋਂ ਲੈਂਦੇ ਨੇ। ਕਈ ਤਰ੍ਹਾਂ ਕਿਤੇ।
ਦੇਖੋ, ਸ਼ਰਾਬ ਜੇ ਤੁਸੀਂ ਸਸਤੇ ਦੀ ਗੱਲ ਕਰੋ ਤੇ ਸ਼ਰਾਬ ਦੇ ਠੇਕੇਦਾਰ ਕਹਿੰਦੇ ਨੇ ਸਾਨੂੰ ਘਾਟਾ ਪੈ ਰਿਹਾ, ਔਰ ਮੈਂ ਤੁਹਾਨੂੰ ਸਹੀ ਕਹਿ ਰਿਹਾ। ਗੌਰਮੈਂਟ ਨੂੰ ਪੈਸਾ ਇੰਨਾ ਜ਼ਿਆਦਾ ਦੇਣਾ ਪੈਂਦਾ ਵੇ, ਸ਼ਰਾਬ ਸਸਤੀ ਜਾਂ ਮਹਿੰਗੀ ਨਹੀਂ ਵਿਕ ਰਹੀ।
ਅੱਛਾ।
ਇਹ ਜਿਹੜੇ ਲੋਕ ਲੈ ਕੇ ਜਾਂਦੇ ਨੇ, ਇੱਕ ਬੋਤਲ ਦਾ ਦੋ ਬੋਤਲਾਂ ਬਣਾਉਂਦੇ ਨੇ, ਉਹ ਸਸਤੀ ਵੇਚਣਗੇ। ਇੱਕ ਚੀਜ਼ ਤੋਂ 300 ਰੁਪਏ ਦੀ ਲੈ ਕੇ ਉਹਦੀ ਇੱਕ ਬੋਤਲ ਦੀ ਤਿੰਨ ਬੋਤਲਾਂ ਬਣਾਤੀਆਂ, ਕੋਈ ਗੋਲੀਆਂ ਜ਼ਹਿਰੀਲੀਆਂ ਚੀਜ਼ਾਂ ਪਾਤੀਆਂ, ਤਿੰਨ ਬਣ ਗਈਆਂ, ਉਹਨਾਂ ਨੂੰ ਤਾਂ 100 ਰੁਪਏ ਦੀ ਇੱਕ ਪੈ ਗਈ ਤੇ ਉਹ ਜੋ ਮਰਜ਼ੀ ਪਾ ਵੇਚਦੇ ਨੇ। ਇਹ ਜਿਹੜੇ ਲੋਕ ਮਰ ਰਹੇ ਨੇ ਜੀ, ਇਹ ਇਹੋ ਹੀ ਹੋ ਰਿਹਾ ਕਿ ਸ਼ਰਾਬ ਜਿਹੜੀ ਹੈ ਉਹ ਲੋਕੀ ਲੈ ਜਾਂਦੇ ਨੇ, ਪੇਟੀਆਂ ਲੈ ਜਾਂਦੇ ਨੇ, ਪੇਟੀਆਂ ਲਿਜਾ ਕੇ ਜਿਹੜੇ ਨੇ ਘਰਾਂ ਦੇ ਵਿੱਚ ਲੋਕੀ ਇੱਕ ਬੋਤਲ ਦੀ ਤਿੰਨ ਤਿੰਨ ਬੋਤਲਾਂ ਬਣਾਉਂਦੇ ਨੇ, ਜ਼ਹਿਰੀਲੀਆਂ ਚੀਜ਼ਾਂ ਪਾਉਂਦੇ ਨੇ ਤੇ ਮੌਤਾਂ ਹੋ ਰਹੀਆਂ ਨੇ। ਮੈਂ ਅੱਜ ਤੋਂ ਮੇਰੇ ਖਿਆਲ 3 ਮਹੀਨੇ ਪੁਰਾਣੀ ਗੱਲ ਤੁਹਾਨੂੰ ਦੱਸਣਾ ਕਿ ਇੱਕ ਪੱਖੋਵਾਲ ਰੋਡ ਦੇ ਉੱਪਰ ਨਕਲੀ ਸ਼ਰਾਬ ਦੀ ਫੈਕਟਰੀ ਫੜੀ ਗਈ। ਨਕਲੀ ਸ਼ਰਾਬ ਦੀ ਫੈਕਟਰੀ ਫੜੀ ਗਈ, ਉੱਥੇ ਸ਼ਰਾਬ ਵੀ ਪਕੜੀ ਗਈ ਔਰ ਮੈਡਮ ਸ਼ਮਾਨੀ ਹੈਗੇ ਨੇ ਸਾਡੇ ATC, ਉੱਥੇ ਜਾ ਕੇ ਉਹਨਾਂ ਨੇ ਫੋਟੋਆਂ ਖਿਚਾਈਆਂ ਵੀ ਅਸੀਂ ਨਕਲੀ ਸ਼ਰਾਬ ਦੀ ਫੈਕਟਰੀ ਫੜੀ ਹੈ। ਤੇ ਜੇ ਫੈਕਟਰੀ ਫੜੀ ਹੈ ਤੇ ਉਹ ਫੈਕਟਰੀ ਵਾਲੇ ਤੇ ਉਹਨਾਂ ਨੇ ਪਰਚਾ ਦੇ ਦਿੱਤਾ। ਕਿਉਂ ਨਹੀਂ ਉਹਦੀ ਬਰੀਕੀ ਨਾਲ ਜਾਂਚ ਕੀਤੀ ਗਈ ਵੀ ਉਹ ਸ਼ਰਾਬ ਕਿੱਥੋਂ ਆਈ ਹੈ, ਉਹ ਕਿਹੜੇ ਠੇਕੇਦਾਰਾਂ ਤੋਂ ਆਈ ਹੈ, ਉਹਦੀ ਜਾਂਚ ਹੋਣੀ ਚਾਹੀਦੀ ਸੀ। ਜੇ ਅੱਜ ਮੈਡਮ ਸ਼ਿਵਾਨੀ ਜਿਹੜੇ ਹੈਗੇ ਨੇ, ਉਹਨਾਂ ਨੇ ਉਸ ਜਿੱਥੇ ਨਕਲੀ ਸ਼ਰਾਬ ਫੜੀ ਗਈ ਸੀ, ਜੇ ਉਹਦੀ ਬਰੀਕੀ ਨਾਲ ਜਾਂਚ ਕੀਤੀ ਹੁੰਦੀ, ਜਾਂਚ ਨੂੰ ਤੇ ਦਬਾ ਦਿੱਤਾ, ਪੈਸੇ ਲੈ ਕੇ ਦਬਾ ਦਿੰਦੇ ਨੇ, ਠੇਕੇਦਾਰਾਂ ਦੀ ਸਪੋਰਟ ਕਰ ਦਿੰਦੇ ਨੇ, ਤੇ ਜੇ ਤੁਸੀਂ ਉਹ ਜਾਂਚ ਕੀਤੀ ਹੁੰਦੀ ਤੇ ਅੱਜ ਇਹ ਮੌਤਾਂ ਨਾ ਹੁੰਦੀਆਂ।
ਇਹ 100% ਜਿਹੜੇ ਅਫਸਰ ਨੇ, ਵੱਡੇ ਵੱਡੇ ਜਿਹੜੇ ਅਫਸਰ ਨੇ, ਉਹ ਜ਼ਿੰਮੇਵਾਰ ਨੇ। ਔਰ ਮੈਡਮ ਸ਼ਿਵਾਨੀ, ਮੈਂ ਪਤਾ ਕੀਤਾ ਵੇ, ਮੇਰੇ ਖਿਆਲ ਸ਼ਰਾਬ ਜਦੋਂ ਠੀਕ ਹੈ ਉਹਦੇ ਕੋਲ ਏਰੀਆ ਲੁਧਿਆਣੇ ਦਾ, ਮੇਰਾ ਖਿਆਲ ਹੈ ਸਾਲ 'ਚ ਦੋ ਵਾਰ ਨਹੀਂ, ਦੋ ਚਾਰ ਵਾਰ ਆਉਂਦੀ ਹੋਣੀ ਇੱਥੇ, ਆਉਂਦੇ ਨਹੀਂ, ਚੰਡੀਗੜ੍ਹ ਬੈਠ ਕੇ ਆਪਣਾ ਕੰਮ ਚਲਾਉਂਦੇ ਨੇ। ਤੁਸੀਂ ਚਲੇ ਜਾਓ ਉਹਨਾਂ ਦੇ ਦਫ਼ਤਰ, ਉੱਥੇ ਜਾ ਕੇ ਪਤਾ ਕਰੋ ਵੀ ATC ਹੈ ਪੰਜਾਬ ਦੇ ਵਿੱਚ, ਉਹਦਾ ਲੁਧਿਆਣੇ 'ਚ ਉਹਦਾ ਉਹਨੇ ਠੇਕੇ ਸ਼ਰਾਬ ਦੇ ਵੇਚੇ ਹੋਏ ਨੇ, ਤੇ ਕਿਉਂ ਨਹੀਂ ਆਪਣੇ ਠੇਕੇਦਾਰਾਂ ਦੇ ਉੱਪਰ ਕੰਟਰੋਲ ਕਰਕੇ ਰੱਖਦੀ? ਕਿਉਂ ਉਹਨਾਂ ਨੂੰ ਕਿਉਂ ਸ਼ਰਾਬਾਂ ਬਾਹਰ ਵਿਕ ਰਹੀਆਂ ਨੇ? ਜੇ ਸ਼ਰਾਬਾਂ ਠੇਕਿਆਂ ਦੇ ਉੱਪਰ ਪੇਟੀਆਂ ਲੋਕੀ ਨਹੀਂ ਵੇਚਣਗੇ, ਘਰਾਂ 'ਚ ਨਹੀਂ ਦੇਣਗੇ ਲੋਕਾਂ ਨੂੰ, ਤੇ ਇਹ ਕੰਮ ਕਿਉਂ ਨਹੀਂ ਹੋਏਗਾ? ਨਹੀਂ, ਇਹ ਮੌਤਾਂ ਨਹੀਂ ਹੋਣਗੀਆਂ। ਜਿੰਨੀ ਦੇਰ ਤੱਕ ਇਹ ਖੁੱਲੀ ਸ਼ਰਾਬ ਦੇ ਰਹੇ ਨੇ ਠੇਕੇਦਾਰਾਂ ਨੂੰ ਵੀ ਵੇਚੋ, ਕਿਉਂਕਿ ਇਹਨਾਂ ਨੂੰ ਡਿਸਟਿਲਰੀਆਂ ਤੋਂ ਪੈਸੇ ਮਿਲਦੇ ਨੇ। ਇਹ ਬਹੁਤ ਵੱਡਾ ਘਪਲਾ ਹੈ, ਇਹਦੀ ਜਾਂਚ ਹੋਣੀ ਚਾਹੀਦੀ ਹੈ। ਔਰ ਜਿੱਥੋਂ ਜਿੱਥੋਂ ਇਹ ਸ਼ਰਾਬ ਜਿਹੜੀਆਂ ਪੇਟੀਆਂ ਲੋਕ ਵੇਚਦੇ ਨੇ, ਇੱਕ ਸ਼ਰਾਬ ਦੇ ਠੇਕੇ ਤੇ ਰੋਜ਼ ਦੀਆਂ 25 ਪੇਟੀਆਂ ਵਿਕਦੀਆਂ ਨੇ, ਤੇ ਜੇ ਉਹ ਠੇਕੇਦਾਰ 50 ਪੇਟੀਆਂ ਚੁੱਕ ਰਿਹਾ ਤਾਂ ਕਿਉਂ ਚੁੱਕ ਰਿਹਾ? 25 ਪੇਟੀਆਂ ਕਿਧਰੇ ਵੇਚ ਰਿਹਾ? ਜੇ ਉਹ ਵੇਚ ਰਿਹਾ ਤਾਂ ਸਮਗਲਿੰਗ ਕਰ ਰਿਹਾ, ਤੇ ਕਿਉਂ ਨਹੀਂ ਉਹਨਾਂ ਤੇ ਨੱਥ ਪਾਈ ਜਾਂਦੀ? ਅੱਜ ਮੈਂ ਐਕਸਾਈਜ਼ ਨੂੰ ਕਹਿਣਾ ਚਾਹੁੰਦਾ, ਆਓ ਤੁਸੀਂ 3-3 ਹਜ਼ਾਰ, 4-4 ਹਜ਼ਾਰ, 5-5 ਹਜ਼ਾਰ, 10-10 ਹਜ਼ਾਰ ਪੇਟੀਆਂ ਇੱਕ ਠੇਕੇਦਾਰ ਨੂੰ ਸ਼ਰਾਬ ਦਿੰਦੇ ਪਏ ਹੋ। ਤੁਸੀਂ ਇੱਕ ਇੰਸਪੈਕਟਰ ਦਿਓ, ਮੈਨੂੰ ਠੇਕੇ ਤੇ ਬਿਠਾਓ, ਸ਼ਾਮ ਤੱਕ 50 ਪੇਟੀਆਂ ਨਹੀਂ ਵਿਕਦੀਆਂ। ਜੇ 50 ਪੇਟੀਆਂ ਨਹੀਂ ਵਿਕਦੀਆਂ ਤਾਂ 200 ਪੇਟੀ ਕਿਉਂ ਦੇ ਰਹੇ ਹੋ? ਜੇ 200 ਪੇਟੀ ਦੇ ਰਹੇ ਹੋ, 150 ਪੇਟੀ ਫਾਲਤੂ ਦੇ ਰਹੇ ਹੋ, ਕਿਉਂਕਿ ਤੁਹਾਨੂੰ ਡਿਸਟਿਲਰੀਆਂ ਤੋਂ ਪੈਸੇ ਮਿਲਦੇ ਨੇ। ਤੇ ਜੇ ਅੱਜ ਉਹ ਜਿਹੜੀਆਂ ਪੇਟੀਆਂ 150 ਲੋਕੀ ਲੈ ਜਾਂਦੇ ਨੇ, ਉਹ ਘਰਾਂ 'ਚ ਤੇ ਜਿਹੜੇ ਗਲੀ ਗਲੀ ਵਿੱਚ ਵੇਚਦੇ ਨੇ, ਉਹ ਲੈ ਜਾਂਦੇ ਨੇ। ਉਹ ਇੱਕ ਦੀਆਂ ਦੋ ਬਣਾਉਂਦੇ ਨੇ, ਦੋ ਦੀਆਂ ਚਾਰ ਬਣਾਉਂਦੇ ਨੇ, ਜ਼ਹਿਰੀਲੀਆਂ ਚੀਜ਼ਾਂ ਪਾਉਂਦੇ ਨੇ, ਤੇ ਸਾਡੀਆਂ ਬੱਚੇ ਸਾਡੇ ਮੌਤਾਂ ਹੁੰਦੀਆਂ ਪਈਆਂ ਨੇ। ਔਰ ਮੈਂ ਤੇ ਭਗਵੰਤ ਮਾਨ ਜੀ ਨੂੰ ਕਹਾਂਗਾ, ਜਿਹੜਾ ਤੁਸੀਂ ਨਸ਼ਾ ਵਿਰੁੱਧ ਮੁਹਿੰਮ ਚਲਾਈ ਹੈ ਨਾ, ਇੱਕ ਡਰਾਮਾ ਹੈ। ਜਿਹੜੇ ਤੁਹਾਡੇ MLA ਨੇ, ਜਿਹੜੇ ਜਿਨ੍ਹਾਂ ਨੂੰ ਸਹੁੰਆਂ ਚੁਕਾਉਂਦੇ ਪਏ ਨਾ, ਮੈਂ ਤੁਹਾਨੂੰ ਫੋਟੋਆਂ ਦੇ ਦਿਆਂਗਾ, ਉਹ ਚਿੱਟਾ ਵੇਚਦੇ ਨੇ, ਉਹਨਾਂ ਨੂੰ ਨਾਲ ਖੜੇ ਖੜੇ ਕੇ ਉਹ ਸਹੁੰਆਂ ਚੁਕਾਉਂਦੇ ਪਏ ਨੇ। ਇਹ ਡਰਾਮਾ ਨਾ ਕਰੋ, ਲੋਕਾਂ ਨੂੰ ਬੇਵਕੂਫ ਨਾ ਬਣਾਓ। ਆ ਦੇਖੋ, ਜਵਾਨ ਜਿਨ੍ਹਾਂ ਦੀਆਂ ਮੌਤਾਂ ਹੋ ਗਈਆਂ ਨੇ, ਅੱਜ ਰੋਣਾ ਆ ਰਿਹਾ। ਆ ਸਾਰਾ ਪਰਿਵਾਰ ਸਾਰੇ ਇੱਥੇ ਬੈਠੇ ਨੇ, ਕਹਿੰਦੇ ਸਾਡੇ ਇੱਥੇ ਮਹੱਲੇ ਸਾਡਾ ਆ ਠੇਕੇ ਦੇ ਨਾਲ ਹੀ ਕੋਈ ਇੱਥੇ ਪਲਾਟ ਹੋਏਗਾ, ਪਲਾਟ ਦੇ ਵਿੱਚ ਸ਼ਰੇਆਮ ਲੋਕੀ ਚਿੱਟਾ ਪੀਂਦੇ ਪਏ ਨੇ, ਸ਼ਰੇਆਮ ਲੋਕੀ ਉੱਥੇ ਦਾਰੂ ਪੀਂਦੇ ਪਏ ਨੇ ਪਲਾਟਾਂ ਦੇ ਵਿੱਚ, ਕਿਉਂਕਿ ਚਿੱਟਾ ਵੀ ਉਸੇ ਤਰੀਕੇ ਨਾਲ ਵਿਕ ਰਿਹਾ, ਸ਼ਰਾਬ ਵੀ ਉਸੇ ਤਰੀਕੇ ਨਾਲ ਵਿਕ ਰਹੀ ਹੈ। ਆ ਸੁਣ ਲਓ, ਕਹਿੰਦੇ ਮਹੱਲੇ ਦੇ ਵਿੱਚ ਸ਼ਰੇਆਮ ਲੋਕੀ ਬੱਚਾ ਚਿੱਟਾ ਪੀਂਦੇ ਨੇ, ਪਰ ਇਹ ਲੋਕ ਵਿਚਾਰੇ ਡਰਦੇ ਨੇ, ਕਬੀਲਦਾਰ ਨੇ। ਉਹ ਕਹਿੰਦੇ ਜਿਹਦਾ ਨਾਂ ਲੈਣੇ ਵਾਲਾ ਕਿਰਪਾਨ ਲੈ ਕੇ ਆ ਜਾਂਦਾ। ਕੀ ਕਰਨ, ਇਹਨਾਂ ਨੇ ਆਪਣੇ ਬੱਚੇ ਪਾਲਣੇ ਨੇ। ਪਰ ਮੈਂ ਸਾਰੇ ਭਰਾਵਾਂ ਨੂੰ ਇੱਕ ਪ੍ਰਾਰਥਨਾ ਕਰਾਂਗਾ, ਜੇ ਅਸੀਂ ਬੱਚੇ ਆਪਣੇ ਨੂੰ ਬਚਾਉਣਾ ਹੈ ਤੇ ਸਾਨੂੰ ਖੜੇ ਹੋਣਾ ਪੈਣਾ। ਸਾਨੂੰ ਇਹਨਾਂ ਨੂੰ ਜ਼ੁਲਮ ਦੇ ਅਗੇਂਸਟ ਜਿੰਨੀ ਦੇਰ ਅਸੀਂ ਖੜੇ ਨਹੀਂ ਹੋਵਾਂਗੇ, ਇਹ ਸਾਡੇ ਬੱਚੇ ਇੱਦਾਂ ਹੀ ਜਾਂਦੇ ਰਹਿਣਗੇ। ਆ ਤੁਹਾਡੇ ਸਾਹਮਣੇ ਕਹਿ ਰਹੇ ਨੇ ਵੀ ਜਿਹੜੇ ਇੱਥੇ ਪੁਲਿਸ ਅਫਸਰ ਨੇ ਜਾਂ ਹੋਰ ਕੋਈ ਹੈਗੇ ਨੇ, ਉਹ ਪੈਸੇ ਲੈ ਕੇ ਜਾਂਦੇ ਨੇ। ਆ ਲੋਕ ਕਹਿ ਰਹੇ ਨੇ, ਕਿਹੜੀ ਜਗ੍ਹਾ ਨਹੀਂ ਵਿਕਦਾ ਪਿਆ? ਹਰ ਜਗ੍ਹਾ ਤੇ ਵਿਕਦਾ ਪਿਆ। ਗੱਲ ਤਾਂ ਉਹੀ ਹੈ ਵੀ ਕੋਈ ਦੱਸਣ ਨੂੰ ਤਿਆਰ ਨਹੀਂ ਹੋਣਾ। ਇਹ ਭਾਈ ਸਾਹਿਬ, ਮੈਂ ਇੱਥੇ ਆਇਆ, ਇਹ ਸਾਰੇ ਕਹਿ ਰਹੇ ਨੇ ਸਾਡੇ ਨਾਲ ਕੋਈ ਪਲਾਟ ਹੈਗਾ, ਪਲਾਟ 'ਚ ਸਵੇਰੇ ਸ਼ਾਮ ਉੱਥੇ ਚਿੱਟਾ ਪੀਂਦੇ ਨੇ। ਆ ਸਾਹਮਣੇ ਗਲੀ ਦੇ ਸਾਹਮਣੇ ਇਹ ਕਹਿ ਰਹੇ ਨੇ ਵੀ ਚਿੱਟਾ ਸ਼ਰੇਆਮ ਵਿਕਦਾ ਪਿਆ, ਤੇ ਕਿੱਥੇ ਬੰਦ ਹੋ ਗਿਆ? ਕੋਈ ਬੰਦ ਨਹੀਂ ਹੋਇਆ।
ਇਹ ਸਿਰਫ ਡਰਾਮਾ ਹੋ ਰਿਹਾ ਹੈ, ਕਿਉਂ ਕਿ ਇੱਥੇ ਲੁਧਿਆਣੇ 'ਚ ਇਲੈਕਸ਼ਨ ਹੋ ਰਹੇ ਨੇ।
ਜੀ ਬਿਲਕੁਲ।
ਸਿਰਫ ਇਲੈਕਸ਼ਨਾਂ ਦਾ ਚੱਕਰ ਹੈ, ਇਹ ਡਰਾਮਾ ਕਰ ਰਹੇ ਨੇ। ਔਰ ਇਹ ਦੇਖੋ, 3 ਸਾਲ ਉਹ ਰਾਜ ਸਭਾ ਦਾ ਮੈਂਬਰ ਰਿਹਾ, ਉਹ ਲੁਧਿਆਣੇ 'ਚ ਵੜਿਆ ਨਹੀਂ, ਤੇ ਜਦੋਂ ਐਮਐਲਏ ਦੀ ਟਿਕਟ ਦੇ ਦਿੱਤੀ ਵੀ ਤੂੰ ਇੱਥੋਂ ਇਲੈਕਸ਼ਨ ਲੜ ਲੈ, ਤੇ ਹੁਣ ਦਿਨ ਰਾਤ ਉਹ ਕਹੀ ਜਾਂਦਾ ਮੈਂ ਤੁਹਾਨੂੰ ਪਬਲਿਕ ਨੂੰ ਮੈਂ ਤੁਹਾਡਾ ਇਹ ਕਰ ਦਿਆਂਗਾ, ਮੈਂ ਤੁਹਾਡਾ ਉਹ ਕਰ ਦਿਆਂਗਾ। ਉਹ ਭਰਾਵੋ, ਕੁਛ ਨਹੀਂ ਜਿਉਣਾ। ਇਹ ਲੁੱਟਣ ਆਏ ਨੇ, ਲੁੱਟ ਰਹੇ ਨੇ, ਸਾਨੂੰ ਬੇਵਕੂਫ ਬਣਾ ਰਹੇ ਨੇ, ਸਾਨੂੰ ਇਹਨਾਂ ਤੋਂ ਬਚਣਾ ਚਾਹੀਦਾ। ਔਰ ਮੈਂ ਭਗਵੰਤ ਮਾਨ ਜੀ ਅੱਗੇ ਇੱਕ ਪ੍ਰਾਰਥਨਾ ਕਰਾਂਗਾ, ਭਗਵੰਤ ਮਾਨ ਜੀ, ਜਿਹੜੇ ਤੁਹਾਡੇ ਜਿਹੜੇ ਅਫਸਰ ਨੇ, ਜਿੱਦਾਂ ਮੈਂ ਤੁਹਾਨੂੰ ADC ਇਸ ਏਰੀਆ ਦੀ ਜਿਹੜੀ ਹੈਗੀ ਹੈ, ਉਹ ਕਿੱਥੇ ਹੈਗੀ ਹੈ? ਚੰਡੀਗੜ੍ਹ ਬਹਿ ਕੇ ਕੰਮ ਚਲਾ ਰਹੀ ਹੈ ਉਹ, ਚੰਡੀਗੜ੍ਹ ਬੈਠ ਕੇ ਉਹ ਲੁਧਿਆਣਾ ਨੂੰ ਚਲਾ ਰਹੀ ਹੈ। ਇੱਦਾਂ ਨਹੀਂ ਚੱਲਣਾ। ਐਸੇ ਅਫਸਰਾਂ ਨੂੰ ਉਹਨਾਂ ਦੇ ਘਰ ਬਿਠਾਓ। ਜਿਹੜਾ ਵਰਕਿੰਗ 'ਚ ਨਹੀਂ ਆਉਂਦਾ, ਜਿਹੜਾ ਅਫਸਰ ਕੰਮ ਨਹੀਂ ਕਰਦਾ, ਐਸੇ ਅਫਸਰਾਂ ਕੋਲੋਂ ਕੰਮ ਨਾ ਕਰਾਓ। ਪਤਾ ਨਹੀਂ ਕਿਹੜੇ ਲੋਕਾਂ ਨਾਲ ਰਿਸ਼ਤੇਦਾਰੀਆਂ ਨੇ ਇਹਨਾਂ ਦੀਆਂ ਵੀ ਚੰਡੀਗੜ੍ਹ ਬੈਠ ਕੇ ਤੇ ludhiana ਚੱਲ ਰਿਹਾ ਔਰ ਇੱਥੇ ਲੋਕਾਂ ਦੇ ਕਤਲ ਹੋ ਰਹੇ ਨੇ ਸ਼ਰੇਆਮ ਲੋਕੀ। ਸਭ ਤੋਂ ਪਹਿਲਾਂ ਤਾਂ ਇਹੋ ਇਨਕੁਆਇਰੀ ਹੋਣੀ ਚਾਹੀਦੀ ਹੈ ਵੀ ਜਿੱਥੇ 500 50 ਪੇਟੀਆਂ ਲੱਗਦੇ ਨੇ, ਉਹਨਾਂ ਨੂੰ 500 ਪੇਟੀ ਕਿਉਂ ਦਿੰਦੇ ਹੋ? ਇਹ ਬੰਦ ਹੋਣੀ ਚਾਹੀਦੀ ਹੈ।
ਜੀ, ਬਹੁਤ ਬਹੁਤ ਸ਼ੁਕਰੀਆ। ਤਾਂ ਦੋਸਤੋ, ਇਸ ਸਾਡੇ ਨਾਲ ਬੇਦੀ ਸਾਹਿਬ, ਜਿਨ੍ਹਾਂ ਨੇ ਦੱਸਿਆ ਕਿ ਵੀ ਜਿਹੜੀ ਸਾਰਾ ਸ਼ੜਯੰਤਰ ਹੈ ਵੀ ਜਿੱਥੇ 50 ਪੇਟੀਆਂ ਦੀ ਸੇਲ, ਉੱਥੇ 500 ਪੇਟੀਆਂ ਦੀ ਜ਼ਰੂਰਤ ਕੀ ਹੈ। ਇਸ ਜਿਹੜੀ ਜਾਂਚ ਹੈ ਉਹ ਨਿਰਪੱਖਤਾ ਦੇ ਨਾਲ ਹੋਣੀ ਚਾਹੀਦੀ ਹੈ। ਬਾਕੀ ਤੁਸੀਂ ਜੁੜੇ ਰਹੋ Nirpakh Post ਪੰਜਾਬੀ।
ਔਰ ਇਹਦੀ ਜਿਹੜੀ ਇੱਕ ਗੱਲ ਮੈਂ ਕਹਿਣਾ ਚਾਹੁੰਦਾ, ਭਗਵੰਤ ਮਾਨ ਜੀ ਨੂੰ ਕਹਿਣਾ ਚਾਹੁੰਦਾ, ਜਿਹੜੀ ADC madam ਨੇ, ਸੁਹਾਨੀ ਮੈਡਮ ਨੇ, ਉਹਨਾਂ ਨੂੰ ਬੁਲਾਓ ਇੱਥੇ ਅੱਜ ਮਹੱਲਾ ਉਹਨਾਂ ਨੂੰ ਦਿਖਾਓ ਵੀ ਲੋਕਾਂ ਦੇ ਬੱਚੇ ਕਿੱਦਾਂ ਮਰਦੇ ਪਏ ਨੇ। ਘਰ ਬੈਠ ਕੇ ਉੱਥੇ ਹੁਕਮ ਨਾ ਚਲਾਓ, ਇੱਥੇ ਆ ਕੇ ਪਬਲਿਕ ਦੇ ਵਿੱਚ ਆ ਕੇ ਆਪਣਾ ਕੰਮ ਕਰੋ ਪਬਲਿਕ ਨੂੰ ਬਚਾਓ।
ਜੀ,
ਔਰ ਮੈਂ ਤੇ ਕਹਿੰਦਾ ਡੀਸੀ ਜਿਹੜੀ ਮੈਡਮ ਹੈ, ਸ਼ਿਵਾਨੀ ਮੈਡਮ ਤੇ ਜਿਹੜਾ ਇਹਦਾ ਪਰਚਾ ਨਾ ਉੱਤੇ ਹੋਣਾ ਚਾਹੀਦਾ। ਕਿਉਂ ਜੇ ਅੱਜ ਉਹਨਾਂ ਨੇ ਸਖਤੀ ਕੀਤੀ ਤਾਂ ਅਜਿਹੇ ਹਾਲਾਤ ਨਾ ਹੁੰਦੇ।
ਜੀ, ਬਹੁਤ ਬਹੁਤ ਸ਼ੁਕਰੀਆ ਜੀ।